ਹਾਂਜੀ, ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਭੂਗੋਲ ਭਾਗ 10ਵੀਂ ਜਮਾਤ ਦਾ। ਉਸ ਦੇ ਵਿੱਚ ਆਪਾਂ ਤਿੰਨ ਪਾਰਟ ਬਣਾਵਾਂਗੇ, ਲਗਭਗ 120 ਤੋਂ 25 ਕੁਐਸਚਨ ਨੇ, ਜਿਹੜੀ ਕਿ ਪੂਰੀ 10ਵੀਂ ਜਮਾਤ ਦੀ ਸਮਾਜਿਕ ਸਿੱਖਿਆ ਜਿਹੜੀ ਬੁੱਕ ਹੈਗੀ ਉਹਦੇ ਵਿੱਚੋਂ ਸਾਰੇ ਪਾਠਾਂ ਦੇ ਵਿੱਚੋਂ ਬਣਾਏ ਗਏ ਨੇ। ਤੇ ਉਮੀਦ ਕਰਾਂਗੇ ਤੁਸੀਂ ਜਿਸ ਵੀ ਪੇਪਰ ਦੀ ਤਿਆਰੀ ਕਰ ਰਹੇ ਹੋਗੇ ਉਹਦੇ ਲਈ ਤੁਹਾਡੇ ਲਈ ਇਹ ਫਾਇਦੇਮੰਦ ਹੋਣਗੇ। ਤਾਂ ਪਹਿਲੇ ਪਾਰਟ ਦੇ ਵਿੱਚ ਆਪਣਾ ਅੱਜ ਪਹਿਲਾ ਕੁਐਸਚਨ ਹੈ, ਆਜ਼ਾਦੀ ਤੋਂ ਪਹਿਲਾਂ ਭਾਰਤ ਵਿੱਚ ਕਿੰਨੀਆਂ ਰਿਆਸਤਾਂ ਤੇ ਬਰਤਾਨਵੀ ਪ੍ਰਾਂਤ ਸਨ? ਹਾਂਜੀ, ਆਜ਼ਾਦੀ ਤੋਂ ਪਹਿਲਾਂ ਭਾਰਤ ਦੇ ਵਿੱਚ ਕਿੰਨੀਆਂ ਰਿਆਸਤਾਂ ਸੀ? 562 ਰਿਆਸਤਾਂ ਸੀ ਤੇ ਬਰਤਾਨਵੀ ਪ੍ਰਾਂਤ ਕਿੰਨੇ ਸੀ? 9। ਇਹਦਾ ਮਤਲਬ ਸਾਡੇ ਕੋਲ ਦੂਸਰੀ ਆਪਸ਼ਨ ਇਹਦੇ ਲਈ ਸਹੀ ਹੈ। ਪ੍ਰਸ਼ਨ ਨੰਬਰ 2 ਹੈ ਆਪਣੇ ਕੋਲ, ਵਰਤਮਾਨ ਸਮੇਂ ਭਾਰਤ ਵਿੱਚ ਕਿੰਨੇ ਰਾਜ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ ਨੇ? ਹਾਂਜੀ, ਮੌਜੂਦਾ ਸਮੇਂ ਜੇਕਰ ਆਪਾਂ ਗੱਲ ਕਰੀਏ ਤਾਂ ਭਾਰਤ ਦੇ ਵਿੱਚ 28 ਰਾਜ ਨੇ ਤੇ 8 ਕੇਂਦਰ ਸ਼ਾਸਿਤ ਪ੍ਰਦੇਸ਼ ਨੇ। ਪ੍ਰਸ਼ਨ ਨੰਬਰ 3, ਭਾਰਤ ਦੀ ਉੱਤਰ ਤੋਂ ਦੱਖਣ ਤੱਕ ਦੀ ਲੰਬਾਈ ਕਿੰਨੀ ਹੈ? ਹਾਂਜੀ, ਕਿੰਨੀ ਹੈ ਵੀ? ਜੇਕਰ ਅਸੀਂ ਇੰਡੀਆ ਦੇ ਉੱਪਰੀ ਹਿੱਸੇ ਤੋਂ ਹੇਠਲੇ ਵਾਲੇ ਹਿੱਸੇ ਦੀ ਦੂਰੀ ਮਾਪੀਏ ਤਾਂ ਇਹ ਆਪਣੇ ਕੋਲ 3214, ਯਾਨੀ ਕਿ ਉੱਤਰ ਤੋਂ ਦੱਖਣ। ਜੇਕਰ ਅਸੀਂ ਪੂਰਬ ਤੋਂ ਪੱਛਮ ਵਾਲੀ ਸਾਈਡ ਤੇ ਦੂਰੀ ਮਾਪੀਏ ਤਾਂ ਇਹ ਹੈ ਆਪਣੇ ਕੋਲ 2933 ਕਿਲੋਮੀਟਰ। ਠੀਕ ਹੈ, ਇਹ ਤੁਸੀਂ ਧਿਆਨ 'ਚ ਰੱਖਿਓ, ਉੱਤਰ ਤੋਂ ਦੱਖਣ ਤੱਕ ਲੰਬਾਈ 3214 ਕਿਲੋਮੀਟਰ ਹੈ, ਪੂਰਬ ਤੋਂ ਪੱਛਮ ਤੱਕ ਲੰਬਾਈ 2933 ਕਿਲੋਮੀਟਰ ਹੈ। ਤਾਂ ਇਹਦੇ ਲਈ ਦੇਖੋ ਆਪਣੇ ਕੋਲ ਕਿਹੜੀ ਆਪਸ਼ਨ ਸੀ ਹੈ ਜਾਏਗੀ? ਬੀ। ਅਜੋਕੇ ਪੰਜਾਬ ਰਾਜ ਦਾ ਜਨਮ ਕਦੋਂ ਹੋਇਆ? ਹਾਂਜੀ, ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ, 1 ਨਵੰਬਰ 1966। ਠੀਕ, ਪੰਜਵਾਂ ਪ੍ਰਸ਼ਨ ਦੇਖੋ, ਇੱਕ ਧਾਰਨਾ ਅਨੁਸਾਰ ਭਾਰਤ ਦਾ ਆਧੁਨਿਕ ਨਾਮ ਇੰਡੀਆ ਉੱਤਰ ਪੱਛਮ ਵਿੱਚ ਵਗਦੇ ਕਿਹੜੇ ਦਰਿਆ ਦੇ ਨਾਮ ਤੋਂ ਲਿਆ ਗਿਆ ਹੈਗਾ? ਹਾਂਜੀ, ਕਿਹੜੇ ਦਰਿਆ ਦੇ ਨਾਮ ਤੋਂ ਲਿਆ ਗਿਆ ਵੀ? ਸਿੰਧ ਦਰਿਆ ਤੋਂ। ਠੀਕ, ਅਗਲਾ ਪ੍ਰਸ਼ਨ ਦੇਖੋ ਹੈ ਆਪਣੇ ਕੋਲ, ਜਨਸੰਖਿਆ ਦੀ ਦ੍ਰਿਸ਼ਟੀ ਤੋਂ ਭਾਰਤ ਦਾ ਸਭ ਤੋਂ ਵੱਡਾ ਤੇ ਛੋਟਾ ਰਾਜ ਦੱਸੋ। ਹਾਂਜੀ, ਜਨਸੰਖਿਆ ਪੱਖੋਂ ਪੁੱਛ ਰਿਹਾ ਵੀ, ਧਿਆਨ ਰੱਖਿਓ, ਖੇਤਰਫਲ ਪੱਖੋਂ ਨਹੀਂ। ਜਨਸੰਖਿਆ ਪੱਖੋਂ ਭਾਰਤ ਦਾ ਸਭ ਤੋਂ ਵੱਡਾ ਰਾਜ ਉੱਤਰ ਪ੍ਰਦੇਸ਼ ਤੇ ਸਭ ਤੋਂ ਛੋਟਾ ਫਿਰ ਸਿੱਕਮ। ਤਾਂ ਇਹਦੇ ਲਈ ਆਪਣੇ ਕੋਲ ਬੀ ਆਪਸ਼ਨ ਸਹੀ ਹੈ ਜਾਏਗੀ। ਸਭ ਤੋਂ ਵੱਡਾ ਰਾਜ ਜਨਸੰਖਿਆ ਪੱਖੋਂ ਉੱਤਰ ਪ੍ਰਦੇਸ਼, ਸਭ ਤੋਂ ਛੋਟਾ ਸਿੱਕਮ। ਹੁਣ ਦੇਖੋ ਏ ਆਪਸ਼ਨ ਵੀ ਤੁਸੀਂ ਚੈੱਕ ਕਰ ਲਓ, ਰਾਜਸਥਾਨ ਖੇਤਰਫਲ ਪੱਖੋਂ ਸਭ ਤੋਂ ਵੱਡਾ ਰਾਜ ਹੈ, ਠੀਕ ਹੈ, ਏਰੀਏ ਪੱਖੋਂ, ਤੇ ਗੋਆ ਖੇਤਰਫਲ ਪੱਖੋਂ ਸਭ ਤੋਂ ਛੋਟਾ।
ਠੀਕ, ਖੇਤਰਫਲ ਪੱਖੋਂ ਸਭ ਤੋਂ ਵੱਡਾ ਰਾਜ ਰਾਜਸਥਾਨ ਤੇ ਸਭ ਤੋਂ ਛੋਟਾ ਗੋਆ। ਆਬਾਦੀ ਪੱਖੋਂ ਸਭ ਤੋਂ ਵੱਡਾ ਉੱਤਰ ਪ੍ਰਦੇਸ਼, ਸਭ ਤੋਂ ਛੋਟਾ ਸਿੱਕਮ, ਇਹ ਧਿਆਨ ਚ ਰੱਖਿਓ। ਨੈਕਸਟ ਕੁਐਸਚਨ ਆਪਣੇ ਕੋਲ, 2011 ਦੀ ਜਨਗਣਨਾ ਮੁਤਾਬਕ ਭਾਰਤ ਦੀ ਜਨਸੰਖਿਆ ਘਣਤਾ ਕਿੰਨੀ ਹੈ? ਹਾਂਜੀ, ਜਿਹੜੀ 2011 ਦੇ ਵਿੱਚ ਜਨਗਣਨਾ ਹੋਈ ਹੈ ਉਸ ਦੇ ਅਨੁਸਾਰ ਤੁਹਾਨੂੰ ਬਹੁਤ ਸਾਰੇ ਕੁਐਸਚਨ ਪੁੱਛੇ ਜਾਣਗੇ, ਇਸ ਲਈ ਉਹ ਤੁਹਾਨੂੰ ਕਲੀਅਰ ਹੋਣੀ ਚਾਹੀਦੀ ਹੈ। ਤਾਂ ਇਸ ਸਮੇਂ ਆਪਣੇ ਕੋਲ ਵਸੋਂ ਘਣਤਾ ਸੀ 382 ਵਿਅਕਤੀ ਪ੍ਰਤੀ ਵਰਗ ਕਿਲੋਮੀਟਰ। ਅਗਲਾ ਕੁਐਸਚਨ, ਭਾਰਤ ਨੂੰ ਸ਼੍ਰੀਲੰਕਾ ਤੋਂ ਵੱਖ ਕਰਨ ਵਾਲੀ ਖਾੜੀ ਦਾ ਨਾਮ ਡੈਸ਼ ਹੈ। ਹਾਂਜੀ, ਭਾਰਤ ਨੂੰ ਸ਼੍ਰੀਲੰਕਾ ਤੋਂ ਕਿਹੜੀ ਖਾੜੀ ਵੱਖ ਕਰਦੀ ਹੈ ਵੀ? ਮਨਾਰ ਦੀ ਖਾੜੀ। ਕਿਹੜੀ ਖਾੜੀ ਹੈ? ਮਨਾਰ ਦੀ ਖਾੜੀ। ਭੂਟਾਨ ਦੇਸ਼ ਦੀ ਕਰੰਸੀ ਦਾ ਨਾਮ ਕੀ ਹੈ? ਹਾਂਜੀ, ਭੂਟਾਨ ਦੇਸ਼ ਦੀ ਕਰੰਸੀ ਕਿਹੜੀ ਹੈ ਵੀ? ਨਗਲਰਤਮ। ਭਾਰਤ ਦੀ ਰੁਪਿਆ। ਭਾਰਤ ਦੇ ਪੂਰਬੀ ਸਿਰੇ ਤੋਂ ਪੱਛਮੀ ਸਿਰੇ ਤੱਕ ਕਿੰਨੇ ਦੇਸ਼ਾਂਤਰਾਂ ਦਾ ਅੰਤਰ ਹੈ? ਮਤਲਬ ਪੂਰਬ ਤੋਂ ਲੈ ਕੇ ਪੱਛਮ ਤੱਕ ਕਿੰਨੇ ਦੇਸ਼ਾਂਤਰਾਂ ਦਾ ਅੰਤਰ ਹੈ ਵੀ? 30 ਦਾ। ਠੀਕ ਹੈ, 30 ਡਿਗਰੀ ਦੇਸ਼ਾਂਤਰ, ਹਰ ਇੱਕ ਦੇਸ਼ਾਂਤਰ ਦੇ ਵਿੱਚ, ਠੀਕ ਹੈ, ਮਤਲਬ ਉਸ ਨੂੰ ਸੂਰਜ ਅੱਗੋਂ ਗੁਜ਼ਰਨ ਲਈ ਕਿੰਨਾ ਮਿੰਟ ਲੱਗਦੇ ਨੇ ਵੀ? 4 ਮਿੰਟ। ਇਸ ਲਈ ਪੂਰਬ ਤੋਂ ਪੱਛਮ ਤੱਕ ਲਗਭਗ 120 ਮਿੰਟਾਂ ਦਾ ਫਾਸਲਾ ਹੈਗਾ। ਠੀਕ ਹੈ, ਇਹ ਤੁਸੀਂ ਪੜ੍ਹਿਆ ਵੀ ਹੋਏਗਾ, ਜਦੋਂ ਵੀ ਪੂਰਬ ਵਿੱਚੋਂ ਸੂਰਜ ਨਿਕਲਦਾ ਅਰੁਣਾਚਲ ਪ੍ਰਦੇਸ਼ ਵਿੱਚ, ਤਾਂ ਉਸ ਸਮੇਂ ਗੁਜਰਾਤ ਵਿੱਚ ਰਾਤ ਹੁੰਦੀ ਹੈ, ਕਿਉਂਕਿ ਦੋਨਾਂ ਦੇ ਵਿਚਕਾਰ ਲਗਭਗ 2 ਘੰਟਿਆਂ ਦਾ ਸਮੇਂ ਦਾ ਅੰਤਰ ਹੈਗਾ। ਠੀਕ, ਅਗਲਾ ਪ੍ਰਸ਼ਨ ਦੇਖੋ ਤੁਸੀਂ, ਭਾਰਤ ਦਾ ਕੁੱਲ ਖੇਤਰਫਲ ਸਾਰੇ ਸੰਸਾਰ ਦਾ ਡੈਸ਼ ਪ੍ਰਤੀਸ਼ਤ ਬਣਦਾ ਗਾ। ਕਿੰਨਾ ਬਣਦਾ ਵੀ? 2.2%। ਸਾਰਕ ਸੰਗਠਨ ਵਿੱਚ ਕਿੰਨੇ ਦੇਸ਼ ਮੈਂਬਰ ਨੇ? ਹਾਂਜੀ, ਕਿੰਨੇ ਮੈਂਬਰ ਨੇ ਵੀ ਇਸ ਦੇ? 8 ਦੇਸ਼ ਮੈਂਬਰ ਨੇ। ਠੀਕ, ਇੱਕ ਹੋਰ ਇਹਦੇ ਨਾਲ ਰਿਲੇਟਡ ਤੁਸੀਂ ਕੁਐਸਚਨ ਯਾਦ ਕਰਿਓ, ਇਹਦੇ ਵਿੱਚ 8 ਦੇਸ਼ ਮੈਂਬਰ ਤਾਂ ਨਹੀਂ, ਪਰ ਚੀਨ ਸਾਰਕ ਦਾ ਮੈਂਬਰ ਨਹੀਂ ਹੈ, ਇਹ ਜ਼ਰੂਰ ਧਿਆਨ 'ਚ ਰੱਖਿਓ। ਠੀਕ, ਭਾਰਤ ਵਿੱਚ ਭਾਸ਼ਾ ਦੇ ਆਧਾਰ ਤੇ ਬਣਨ ਵਾਲਾ ਪਹਿਲਾ ਰਾਜ ਕਿਹੜਾ ਸੀ? ਹਾਂਜੀ, ਕਿਹੜਾ ਸੀ ਵੀ? ਆਂਧਰਾ ਪ੍ਰਦੇਸ਼। ਠੀਕ, ਆਂਧਰਾ ਪ੍ਰਦੇਸ਼ ਭਾਸ਼ਾ ਦੇ ਆਧਾਰ ਤੇ ਭਾਰਤ ਵਿੱਚ ਬਣਨ ਵਾਲਾ ਪਹਿਲਾ ਰਾਜ ਸੀ। ਰਾਜ ਪੁਨਰਗਠਨ ਆਯੋਗ ਨੇ 1953 ਈਸਵੀ ਵਿੱਚ ਸਾਰੇ ਦੇਸ਼ ਨੂੰ ਭਾਸ਼ਾਈ ਆਧਾਰ ਤੇ ਡੈਸ਼ ਵਿੱਚ ਵੰਡ ਦਿੱਤਾ। ਕਿੰਨੇ ਰਾਜਾਂ ਦੇ ਵਿੱਚ ਤੇ ਕਿੰਨੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚ ਵੰਡਿਆ ਵੀ? ਰਾਜ ਕਿੰਨੇ ਬਣਾਤੇ ਸੀ ਉਹਨਾਂ ਨੇ? 14। ਤੇ ਕੇਂਦਰ ਸ਼ਾਸਿਤ ਪ੍ਰਦੇਸ਼ ਕਿੰਨੇ ਬਣਾਤੇ ਸੀ ਵੀ? 6। ਤੇ ਇਹ ਆਪਸ਼ਨ ਆਪਣੇ ਕੋਲ ਸਹੀ ਆ ਜੂਗੀ ਇਹਦੇ ਲਈ। ਨੈਕਸਟ ਕੁਐਸਚਨ ਦੇਖੋ ਆਪਣੇ ਕੋਲ, ਭਾਰਤ ਦਾ ਕਿਹੜਾ ਧਰਾਤਲੀ ਭਾਗ ਤ੍ਰਿਭੁਜ ਆਕਾਰ ਦਾ ਗਾ? ਹਾਂਜੀ, ਕਿਹੜਾ ਗਾ ਵੀ ਇਹ? ਮੈਦਾਨੀ ਭਾਗ ਹੈ, ਪਰਬਤੀ ਭਾਗ ਹੈ, ਪ੍ਰਾਇਦੀਪੀ ਪਠਾਰੀ ਭਾਗ ਹੈ ਜਾਂ ਤੱਟ ਦੇ ਮੈਦਾਨ ਨੇ? ਤਾਂ ਇਹ ਆਪਣੇ ਕੋਲ ਹੈਗਾ ਵੀ ਪ੍ਰਾਇਦੀਪੀ ਪਠਾਰ ਦਾ ਭਾਗ, ਠੀਕ ਹੈ। ਜਿਵੇਂ ਆਪਣੇ ਕੋਲ ਸਾਡਾ ਗੁਜਰਾਤ ਦਾ ਏਰੀਆ ਆ ਗਿਆ ਇਸ ਸਾਈਡ ਤੇ, ਠੀਕ ਹੈ, ਤਾਂ ਜਿਹੜਾ ਇੱਥੋਂ ਬਣਦਾ ਗਾ ਜਿਹੜਾ ਪਰਬਤੀ ਪਠਾਰ ਹੈਗਾ, ਠੀਕ ਹੈ, ਪ੍ਰਾਇਦੀਪੀ ਪਠਾਰ ਹੈਗਾ ਉਹ ਇੱਥੇ ਇਹ ਇੱਕ ਤਿਕੋਣ ਵਰਗਾ ਏਰੀਆ ਹੈਗਾ। ਸਭ ਤੋਂ ਵੱਧ ਜਿਹੜੇ ਖਣਿਜ ਪਦਾਰਥ ਨੇ ਉਹ ਇੱਥੇ ਹੀ ਮਿਲਦੇ ਨੇ ਵੀ ਸਾਨੂੰ। ਭਾਰਤ ਦਾ ਖੇਤਰਫਲ ਪੱਖੋਂ ਸਭ ਤੋਂ ਵੱਡਾ ਰਾਜ ਅਤੇ ਸਭ ਤੋਂ ਛੋਟਾ ਰਾਜ ਗੋਆ ਹੈ। ਸਭ ਤੋਂ ਵੱਡਾ ਰਾਜ ਕਿਹੜਾ ਖੇਤਰਫਲ ਪੱਖੋਂ ਵੀ? ਰਾਜਸਥਾਨ। ਆਪਾਂ ਪਹਿਲਾਂ ਗੱਲ ਕਰ ਚੁੱਕੇ ਸੀ ਇਸ ਦੀ। ਅਗਲਾ ਪ੍ਰਸ਼ਨ, ਅੰਦਰੂਨੀ ਜਲ ਤੰਤਰ ਦੀ ਲੂਨੀ ਨਦੀ ਭਾਰਤ ਦੇ ਡੈਸ਼ ਰਾਜ ਦੇ ਪੁਸ਼ਕਰ ਵਿੱਚੋਂ ਨਿਕਲਦੀ ਹੈਗੀ। ਹਾਂਜੀ, ਪੁਸ਼ਕਰ ਕਿਹੜੇ ਰਾਜ ਦਾ ਹਿੱਸਾ ਹੈਗਾ ਵੀ? ਰਾਜਸਥਾਨ ਦਾ, ਠੀਕ। ਹੇਠ ਲਿਖਿਆਂ ਵਿੱਚੋਂ ਭਾਰਤ ਲਿਖਿਆਂ ਵਿੱਚੋਂ ਕਿਹੜੀ ਨਦੀ ਪੱਛਮ ਵੱਲ ਵਹਿੰਦੀ ਹੈ? ਠੀਕ ਹੈ, ਇਹ ਦੱਸਣਾ ਕਿ ਇਹਨਾਂ ਵਿੱਚੋਂ ਕਿਹੜੀ ਨਦੀ ਪੱਛਮ ਦੇ ਵੱਲ ਵਹਿੰਦੀ ਹੈਗੀ। ਇਹਦੇ ਲਈ ਆਪਾਂ ਇੱਕ ਖਾਸ ਵੀਡੀਓ ਤੁਹਾਡੇ ਲਈ ਬਣਾਵਾਂਗੇ ਵੀ, ਠੀਕ ਹੈ, ਕਿਉਂਕਿ ਦੇਖੋ ਆਹ ਵਾਲੀਆਂ ਇਹ ਜਿਹੜੀਆਂ ਨਦੀਆਂ ਇਧਰ ਨੂੰ ਵਹਿੰਦੀਆਂ ਨੇ ਉਹ ਪੂਰਬ ਵੱਲ ਵਹਿੰਦੀਆਂ ਨੇ, ਜਿਹੜੀਆਂ ਨਦੀਆਂ ਇਸ ਸਾਈਡ ਤੇ ਵਹਿੰਦੀਆਂ ਨੇ ਉਹ ਪੱਛਮ ਵੱਲ ਵਹਿੰਦੀਆਂ ਨੇ। ਤਾਂ ਇਹਨਾਂ ਨੇ ਕਿਹਾ ਪੱਛਮ ਵੱਲ ਵਹਿੰਦੀ ਹੈ, ਮਤਲਬ ਇਸ ਸਾਈਡ ਤੋਂ ਇਧਰ ਨੂੰ ਜਿਹੜੀ ਨਦੀ ਵਹਿੰਦੀ ਹੈਗੀ। ਤਾਂ ਇਹਨਾਂ ਵਿੱਚੋਂ ਦੇਖੋ ਕਿਹੜੀ ਤੁਹਾਨੂੰ ਲੱਗਦੀ ਹੈ ਵੀ? ਇਹਨਾਂ ਵਿੱਚੋਂ ਤਾਪਤੀ ਜਾਂ ਤਾਪੀ, ਇਸ ਨੂੰ ਕਈ ਜਗ੍ਹਾ ਤੇ ਕੀ ਲਿਖਿਆ ਹੁੰਦਾ ਵੀ? ਤਾਪੀ। ਕ੍ਰਿਸ਼ਨਾ, ਕਾਵੇਰੀ ਤੇ ਗੋਦਾਵਰੀ ਇਹ ਸਾਰੀਆਂ ਪੂਰਬੀ ਤੱਟ ਵੱਲ ਨੂੰ ਵਹਿੰਦੀਆਂ ਨੇ, ਠੀਕ ਹੈ। ਇਹ ਜਿਹੜੀਆਂ ਨਦੀਆਂ ਨੇ ਇਹ ਡੈਲਟਾ ਬਣਾਉਂਦੀਆਂ ਨੇ, ਠੀਕ ਹੈ, ਇਹ ਐਸਚੂਰੀ ਬਣਾਉਂਦੀਆਂ ਨੇ। ਨਰਮਦਾ ਤੇ ਤਾਪੀ ਪੱਛਮ ਵਾਲੀ ਸਾਈਡ ਤੇ ਵਹਿੰਦੀਆਂ ਨੇ। ਅਗਲਾ ਪ੍ਰਸ਼ਨ ਦੇਖੋ, ਡੈਸ਼ ਵਿੱਚ ਸਥਿਤ ਮਾਂਜੁਲੀ ਦੀਪ ਦੁਨੀਆ ਦਾ ਸਭ ਤੋਂ ਵੱਡਾ ਨਦੀ ਵਿਚਲਾ ਦੀਪ ਹੈ। ਹਾਂਜੀ, ਕਿੱਥੇ ਵੀ ਇਹ? ਅਸਾਮ। ਅਗਲਾ ਕੁਐਸਚਨ ਦੇਖੋ, ਘੱਗਰ ਦਰਿਆ ਜੋ ਹੁਣ ਮੌਸਮੀ ਹੈ ਕਦੇ ਡੈਸ਼ ਨਦੀ ਦੀ ਸਹਾਇਕ ਨਦੀ ਹੁੰਦਾ ਸੀ। ਹਾਂਜੀ, ਕਿਹੜੀ ਨਦੀ ਦੀ ਵੀ? ਜਮੁਨਾ ਨਦੀ ਦੀ। ਨਹੀਂ, ਸੌਰੀ, ਸਰਸਵਤੀ ਕਰੋ ਵੀ, ਇਹਦਾ ਸਰਸਵਤੀ ਆਏਗਾ, ਸੌਰੀ, ਠੀਕ, ਸਰਸਵਤੀ। ਅਗਲਾ ਕੁਐਸਚਨ ਦੇਖੋ, ਹਰੀਕੇ ਝੀਲ ਵਿੱਚੋਂ ਰਾਜਸਥਾਨ ਨੂੰ ਪਾਣੀ ਲਿਜਾਂਦੀ ਨਹਿਰ ਦਾ ਨਾਮ। ਹਾਂਜੀ, ਹਰੀਕੇ ਝੀਲ ਵਿੱਚੋਂ ਰਾਜਸਥਾਨ ਨੂੰ ਜਿਹੜੀ ਪਾਣੀ ਦੇਣ ਵਾਸਤੇ ਨਹਿਰ ਬਣਾਈ ਹੈ ਉਹਦਾ ਕੀ ਨਾਮ ਹੈ ਸਾਥੀਓ? ਹਾਂਜੀ, ਉਸ ਦਾ ਨਾਮ ਹੈ ਵੀ ਆਪਣੇ ਕੋਲ, ਦੇਖੋ ਇਹਨਾਂ ਲਿਖੇਗਾ ਇੰਦਰਾ ਗਾਂਧੀ ਨਹਿਰ, ਠੀਕ ਹੈ, ਇੰਦਰਾ ਗਾਂਧੀ ਨਹਿਰ। ਅਗਲਾ ਪ੍ਰਸ਼ਨ ਦੇਖੋ, ਇਹਨਾਂ ਵਿੱਚੋਂ ਕਿਹੜੀ ਝੀਲ ਨਹੀਂ ਹੈ? ਹਾਂਜੀ, ਇਹਨਾਂ ਵਿੱਚੋਂ ਕਿਹੜੀ ਝੀਲ ਨਹੀਂ ਹੈ? ਬੈਬਾਨੰਦ, ਸਾਂਬਰ, ਚਿਲਕਾ, ਇਹ ਝੀਲਾਂ ਨੇ, ਠੀਕ ਹੈ। ਜਿਹੜੀ ਸੈਡਲ ਹੈ ਇਹ ਝੀਲ ਨਹੀਂ ਹੈ।
ਅਗਲਾ ਪ੍ਰਸ਼ਨ ਦੇਖੋ, ਅਰਬ ਸਾਗਰ ਵਿੱਚ ਡਿੱਗਣ ਵਾਲੀਆਂ ਕੋਈ ਦੋ ਨਦੀਆਂ ਦੇ ਨਾਮ ਦੱਸੋ। ਠੀਕ ਹੈ, ਅਰਬ ਸਾਗਰ ਦੇ ਵਿੱਚ ਕਿਹੜੀਆਂ ਨਦੀਆਂ ਨਿਕਲਣਗੀਆਂ ਵੀ? ਠੀਕ ਹੈ, ਜਿਹੜੀਆਂ ਇੱਧਰ ਨੂੰ ਆਉਣਗੀਆਂ, ਯਾਨੀ ਕਿ ਪੱਛਮੀ ਤੱਟ ਵੱਲ ਨੂੰ ਵਹਿਣਗੀਆਂ। ਪਹਿਲਾਂ ਆਪਾਂ ਗੱਲ ਕਰ ਚੁੱਕੇ ਸੀ, ਇੱਕ ਤਾਂ ਤਾਪੀ ਹੋ ਗਈ, ਤਾਪੀ ਦੇ ਨਾਲ ਕਿਹੜੀ ਹੈਗੀ? ਨਰਮਦਾ। ਠੀਕ ਹੈ, ਸੀ ਆਪਸ਼ਨ ਸੀ ਆ ਜਾਏਗੀ ਆਪਣੇ ਕੋਲ ਇਹਦੇ ਲਈ। ਉੜੀਸਾ ਵਿੱਚ ਚਿਲਕਾ ਝੀਲ ਡੈਸ਼ ਪਾਣੀ ਦੀ ਸਭ ਤੋਂ ਵੱਡੀ ਝੀਲ ਹੈ। ਹਾਂਜੀ, ਉੜੀਸਾ ਦੇ ਵਿੱਚ ਜਿਹੜੀ ਚਿਲਕਾ ਝੀਲ ਹੈ ਉਹ ਕਿਹੜੇ ਪਾਣੀ ਦੀ ਹੈ ਵੀ? ਉਹ ਖਾਰੇ ਪਾਣੀ ਦੀ ਝੀਲ ਹੈਗੀ। ਠੀਕ, ਸੀ ਆਪਸ਼ਨ ਸਹੀ ਹੈ ਇਹਦੇ ਲਈ। ਪ੍ਰਸ਼ਨ ਨੰਬਰ 25, ਅਰਾਵਲੀ ਪਰਬਤ ਵਿੱਚ ਸਥਿਤ ਦਰਾ ਡੈਸ਼ ਗੁਰੂ ਸਿਖਰ ਅਤੇ ਮਾਊਂਟ ਆਬੂ ਨੂੰ ਵੱਖ ਕਰਦਾ ਗਾ। ਹਾਂਜੀ, ਕਿਹੜਾ ਦਰਾ ਹੈਗਾ ਵੀ ਇਹ? ਗੋਰਨ ਘਾਟ। ਕਿਹੜਾ ਦਰਾ ਹੈਗਾ? ਗੋਰਨ ਘਾਟ। ਅਗਲਾ ਪ੍ਰਸ਼ਨ ਦੇਖੋ, ਐਨੀਰਾਇਡ ਬੈਰੋਮੀਟਰ ਰਾਹੀਂ ਡੈਸ਼ ਦਾ ਪਤਾ ਲਗਾਇਆ ਜਾਂਦਾ ਹੈ। ਹਾਂਜੀ, ਕਿਹਦਾ ਪਤਾ ਲਗਾਇਆ ਜਾਂਦਾ ਵੀ? ਵਾਯੂ ਦਾਬ ਦਾ, ਏਅਰ ਪ੍ਰੈਸ਼ਰ ਦਾ ਪਤਾ ਲਗਾਇਆ ਜਾਂਦਾ ਇਹਦੇ ਰਾਹੀਂ। ਅਗਲਾ ਪ੍ਰਸ਼ਨ ਹੈ, ਚੱਜ ਦੁਆਬ ਦਾ ਖੇਤਰ ਕਿਹੜੀਆਂ ਦੋ ਨਦੀਆਂ ਵਿਚਕਾਰ ਬਣਦਾ ਗਾ? ਹਾਂਜੀ, ਚੱਜ, ਚੱਚੇ ਤੇ ਚਨਾਬ, ਜੱਜੇ ਤੇ ਜਿਹਲਮ, ਤਾਂ ਚਨਾਬ ਤੇ ਜਿਹਲਮ ਵਿਚਕਾਰ ਦੇ ਖੇਤਰ ਨੂੰ ਅਸੀਂ ਚੱਜ ਦੁਆਬ ਬੋਲਦੇ ਹਾਂ। ਠੀਕ, ਇਹਨੂੰ ਜੇਚ ਦੁਆਬ ਵੀ ਬੋਲਿਆ ਜਾਂਦਾ ਹੈਗਾ, ਜਿਹਲਮ ਤੇ ਚਨਾਬ। ਭਾਰਤੀ ਇਤਿਹਾਸ ਦੇ ਮਹੱਤਵਪੂਰਨ ਯੁੱਧ ਸਿਕੰਦਰ ਪੋਰਸ ਦਾ ਯੁੱਧ, ਤਰਾਇਨ ਵਿੱਚ ਪ੍ਰਿਥਵੀ ਰਾਜ ਚੌਹਾਨ, ਮੁਹੰਮਦ ਗੌਰੀ ਦੇ ਯੁੱਧ ਅਤੇ ਪਾਣੀਪਤ ਦੀਆਂ ਤਿੰਨੇ ਲੜਾਈਆਂ ਡੈਸ਼ ਦੇ ਮੈਦਾਨਾਂ ਵਿੱਚ ਹੋਈਆਂ। ਹਾਂਜੀ, ਕਿਹਦੇ ਮੈਦਾਨਾਂ ਵਿੱਚ ਹੋਈਆਂ ਵੀ? ਪੰਜਾਬ ਦੇ ਮੈਦਾਨਾਂ ਦੇ ਵਿੱਚ। ਅਗਲਾ ਪ੍ਰਸ਼ਨ ਹੈ, ਸਤਲੁਜ ਅਤੇ ਘੱਗਰ ਨਦੀ ਦੇ ਵਿਚਕਾਰਲੇ ਇਲਾਕੇ ਨੂੰ ਡੈਸ਼ ਆਖਦੇ ਨੇ। ਹਾਂਜੀ, ਸਤਲੁਜ ਤੇ ਘੱਗਰ ਦੇ ਵਿਚਕਾਰਲਾ ਜਿਹੜਾ ਇਲਾਕਾ ਹੈ ਉਹਨੂੰ ਆਪਾਂ ਕੀ ਬੋਲਦੇ ਹਾਂ ਵੀ? ਮਾਲਵਾ। ਠੀਕ ਹੈ, ਘੱਗਰ ਅਤੇ ਜਮਨਾ ਦੇ ਖੇਤਰ ਨੂੰ ਕੀ ਕਹਿੰਦਾ ਹੈਗਾ? ਬਾਂਗਰ, ਜਿਹੜਾ ਕਿ ਅਜੋਕਾ ਹਰਿਆਣਾ ਗਾ। ਸਤਲੁਜ ਤੇ ਘੱਗਰ ਦੇ ਵਿਚਕਾਰਲਾ ਖੇਤਰ ਮਾਲਵਾ, ਘੱਗਰ ਤੇ ਜਮਨਾ ਦੇ ਵਿਚਕਾਰਲਾ ਖੇਤਰ ਇਸ ਨੂੰ ਅਸੀਂ ਬੋਲਦੇ ਹਾਂ ਵੀ ਬਾਂਗਰ। ਅਗਲਾ ਪ੍ਰਸ਼ਨ ਹੈ, ਤਕਸ਼ਿਲਾ ਵਿਸ਼ਵ ਵਿਦਿਆਲਿਆ ਵਰਤਮਾਨ ਸਮੇਂ ਵਿੱਚ ਕਿੱਥੇ ਸਥਿਤ ਹੈ? ਹਾਂਜੀ, ਕਿਹੜੇ ਰਾਜ ਦੇ ਵਿੱਚ ਸਥਿਤ ਹੈ ਜਿਹੜਾ ਤਕਸ਼ਿਲਾ ਵਿਸ਼ਵ ਵਿਦਿਆਲਿਆ ਹੈਗਾ? ਠੀਕ ਹੈ, ਉਹ ਸਥਿਤ ਹੈ ਆਪਣੇ ਕੋਲ ਰਾਵਲਪਿੰਡੀ, ਪਾਕਿਸਤਾਨ ਦੇ ਵਿੱਚ। ਰਾਵਲਪਿੰਡੀ, ਪਾਕਿਸਤਾਨ ਦੇ ਵਿੱਚ। ਅਗਲਾ ਪ੍ਰਸ਼ਨ, ਗੰਗਾ ਬ੍ਰਹਮਪੁੱਤਰ ਨਦੀ ਦਾ ਸਰੂਪ ਕਿਹੋ ਜਿਹਾ ਹੈ? ਹਾਂਜੀ, ਗੰਗਾ ਬ੍ਰਹਮਪੁੱਤਰ ਨਦੀ ਦਾ ਸਰੂਪ ਕੀ ਹੈ ਵੀ? ਇਹ ਡੰਡੀਦਾਰ ਅਪ੍ਰਭਾਵ ਹੈਗਾ, ਡੈਂਡ੍ਰਿਟਿਕ ਜਿਹੜੇ ਡਰੇਨੇਜ ਸਿਸਟਮ ਹੈਗਾ, ਪੈਟਰਨ ਹੈਗਾ, ਉਹ ਬਣਾਉਂਦੀ ਹੈ ਗੰਗਾ ਬ੍ਰਹਮਪੁੱਤਰ ਨਦੀ। ਹੇਠ ਦਿੱਤੀਆਂ ਨਦੀਆਂ ਵਿੱਚੋਂ ਕਿਹੜੀਆਂ ਨਦੀਆਂ ਦਾ ਸਰੂਪ ਸਮਾਨਾਂਤਰ ਅਪ੍ਰਵਾਹ ਹੈ? ਹਾਂਜੀ, ਇਹਨਾਂ ਵਿੱਚੋਂ ਕਿਹੜੀਆਂ ਨਦੀਆਂ ਨੇ ਵੀ?
ਇਹਦੇ ਵਿੱਚੋਂ ਪੱਛਮੀ ਘਾਟ ਦੀਆਂ ਨਦੀਆਂ। ਨੈਕਸਟ ਦੇਖੋ, ਅਗਲਾ ਪ੍ਰਸ਼ਨ ਹੈ ਆਪਣੇ ਕੋਲ, ਕਿਸ ਨਦੀ ਦਾ ਜਨਮ ਸਥਾਨ ਤਿੱਬਤ ਵਿਖੇ ਮਾਨਸਰੋਵਰ ਝੀਲ ਦੇ ਨੇੜੇ ਬੋਖਰਸ਼ੂ ਗਲੇਸ਼ੀਅਰ ਵਿੱਚੋਂ ਨਿਕਲਦਾ ਗਾ? ਹਾਂਜੀ, ਕਿਹੜੀ ਨਦੀ ਹੈ ਵੀ ਉਹ? ਉਹ ਨਦੀ ਹੈਗੀ ਸਿੰਧ ਨਦੀ। ਅਗਲਾ ਪ੍ਰਸ਼ਨ ਹੈ, ਗੰਗਾ ਨਦੀ ਕਿਹੜੀ ਨਦੀ ਨਾਲ ਮਿਲ ਕੇ ਸੰਸਾਰ ਦਾ ਸਭ ਤੋਂ ਵੱਡਾ ਡੈਲਟਾ ਸੁੰਦਰਬਨ ਡੈਲਟਾ ਬਣਾਉਂਦੀ? ਗੰਗਾ ਨਾਲ ਕਿਹੜੀ ਨਦੀ ਮਿਲਦੀ ਹੈ ਵੀ? ਬ੍ਰਹਮਪੁੱਤਰ। ਗੰਗਾ ਤੇ ਬ੍ਰਹਮਪੁੱਤਰ ਦੋਨੋਂ ਮਿਲ ਕੇ, ਠੀਕ ਹੈ, ਸਾਡਾ ਪੱਛਮੀ ਬੰਗਾਲ ਤੇ ਬੰਗਲਾਦੇਸ਼ ਦੇ ਨੇੜੇ ਸੁੰਦਰਬਨ ਡੈਲਟੇ ਦਾ ਨਿਰਮਾਣ ਕਰਦੀਆਂ ਨੇ, ਜੋ ਕਿ ਦੁਨੀਆ ਦਾ ਸਭ ਤੋਂ ਵੱਡਾ ਡੈਲਟਾ ਹੈਗਾ। ਤੇ ਉੱਥੇ ਕਿਹੜਾ ਪ੍ਰਾਣੀ ਪਾਇਆ ਜਾਂਦਾ ਵੀ? ਰਾਇਲ ਬੰਗਾਲ ਟਾਈਗਰ ਪਾਇਆ ਜਾਂਦਾ ਗਾ। ਅਗਲਾ ਪ੍ਰਸ਼ਨ, ਕਿਹੜੀ ਨਦੀ ਨੂੰ ਤਿੱਬਤ ਵਿੱਚ ਸਾਂਗਪੋ ਦੇ ਨਾਮ ਨਾਲ ਜਾਣਿਆ ਜਾਂਦਾ ਗਾ? ਹਾਂਜੀ, ਕਿਹੜੀ ਨਦੀ ਨੂੰ ਸਾਂਗਪੋ ਕਿਹਾ ਜਾਂਦਾ ਗਾ ਵੀ? ਬ੍ਰਹਮਪੁੱਤਰ ਨੂੰ। ਅਗਲਾ ਪ੍ਰਸ਼ਨ ਦੇਖੋ, ਹੇਠ ਲਿਖਿਆਂ ਵਿੱਚੋਂ ਕਿਹੜੀ ਨਦੀ ਡੈਲਟਾ ਨਹੀਂ ਬਣਾਉਂਦੀ ਪਰੰਤੂ ਐਸਚੂਰੀ ਬਣਾਉਂਦੀ ਹੈਗੀ? ਹਾਂਜੀ, ਕਿਹੜੀ ਨਦੀ ਹੈ ਇਹਨਾਂ ਦੇ ਵਿੱਚੋਂ ਜਿਹਦਾ ਡੈਲਟਾ ਨਹੀਂ ਬਣਦਾ ਹੈਗਾ? ਦੇਖੋ, ਜੇ ਤੁਹਾਡੇ ਯਾਦ ਹੋਊ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਪੱਛਮੀ ਤੱਟ ਦੀਆਂ ਨਦੀਆਂ ਡੈਲਟਾ ਬਣਾਉਂਦੀਆਂ ਨੇ, ਜਿਹੜੀਆਂ ਪੱਛਮੀ ਤੱਟ ਵੱਲ ਨੂੰ ਵਹਿੰਦੀਆਂ ਨੇ, ਸੌਰੀ, ਪੂਰਬੀ ਤੱਟ ਵੱਲ ਨੂੰ। ਜਿਹੜੀਆਂ ਪੱਛਮੀ ਤੱਟ ਵੱਲ ਨੂੰ ਵਹਿੰਦੀਆਂ ਨੇ, ਜਿਵੇਂ ਨਰਮਦਾ ਹੋ ਗਈ, ਤਾਪੀ ਹੋ ਗਈ, ਇਹ ਕੀ ਬਣਾਉਂਦੀਆਂ ਨੇ? ਐਸਚੂਰੀ। ਪੂਰਬੀ ਤੱਟ ਵੱਲ ਵਹਿਣ ਵਾਲੀਆਂ ਕਾਵੇਰੀ, ਕ੍ਰਿਸ਼ਨਾ, ਗੋਦਾਵਰੀ, ਮਹਾਨਦੀ, ਇਹ ਸਾਰੀਆਂ ਕੀ ਬਣਾਉਂਦੀਆਂ ਨੇ? ਡੈਲਟਾ, ਜੋ ਪੂਰਬੀ ਤੱਟ ਵੱਲ ਵਹਿੰਦੀਆਂ ਨੇ। ਜੋ ਪੱਛਮੀ ਤੱਟ ਵੱਲ ਵਹਿੰਦੀਆਂ ਨੇ, ਨਰਮਦਾ, ਲੂਨੀ ਤੇ ਆਪਣੀ ਤਾਪੀ, ਇਹ ਕੀ ਬਣਾਉਂਦੀਆਂ ਨੇ? ਐਸਚੂਰੀ। ਧਿਆਨ 'ਚ ਰੱਖਿਓ। ਤਾਂ ਇਹਨਾਂ ਵਿੱਚੋਂ ਦੇਖੋ ਕਿਹੜੀ ਨਦੀ ਐਸਚੂਰੀ ਬਣਾਉਂਦੀ ਹੈਗੀ? ਨਰਮਦਾ। ਠੀਕ ਹੈ, ਉਹਨਾਂ ਨੇ ਕਿਹਾ ਵੀ ਡੈਲਟਾ ਨਹੀਂ ਬਣਾਉਂਦੀ ਪਰੰਤੂ ਐਸਚੂਰੀ ਬਣਾਉਂਦੀ ਹੈ, ਤਾਂ ਉਹ ਕੀ ਹੈਗੀ? ਨਰਮਦਾ। ਨੈਕਸਟ ਕੁਐਸਚਨ ਆਪਣੇ ਕੋਲ ਦੇਖੋ, ਜੋ ਨਦੀਆਂ ਸਮੁੰਦਰ ਤੱਕ ਨਹੀਂ ਪਹੁੰਚਦੀਆਂ ਤੇ ਰਸਤੇ ਵਿੱਚ ਹੀ ਅਲੋਪ ਹੋ ਜਾਂਦੀਆਂ ਨੇ, ਅਜਿਹੀਆਂ ਨਦੀਆਂ ਭਾਰਤ ਦੇ ਕਿਹੜੇ ਜਲ ਤੰਤਰ ਦਾ ਹਿੱਸਾ ਨੇ? ਠੀਕ ਹੈ, ਜਿਹੜੀਆਂ ਵਗਦੀਆਂ ਤਾਂ ਹੈਗੀਆਂ ਨੇ ਪਰੰਤੂ ਸਮੁੰਦਰ ਤੱਕ ਨਹੀਂ ਪਹੁੰਚਦੀਆਂ, ਰਸਤੇ ਦੇ ਵਿੱਚ ਹੀ ਖਤਮ ਹੋ ਜਾਂਦੀਆਂ ਨੇ, ਠੀਕ ਹੈ, ਇਹਨਾਂ ਨੂੰ ਅਸੀਂ ਬੋਲਦੇ ਹਾਂ ਅੰਦਰੂਨੀ ਜਲ ਤੰਤਰ। ਅਗਲਾ ਪ੍ਰਸ਼ਨ ਦੇਖੋ, ਮੈਂ ਕੁਦਰਤੀ ਝੀਲ ਨਹੀਂ ਹਾਂ ਅਤੇ ਮਨੁੱਖ ਦੁਆਰਾ ਬਣਾਈ ਗਈ ਹਾਂ, ਕੀ ਤੁਸੀਂ ਮੈਨੂੰ ਜਾਣਦੇ ਹੋ? ਠੀਕ ਹੈ, ਇਹਦਾ ਨਾਮ ਹੈਗਾ ਗੋਬਿੰਦ ਸਾਗਰ ਝੀਲ। ਭਾਰਤ ਦੀ ਕਿਹੜੀ ਨਦੀ ਨੂੰ ਦੱਖਣੀ ਭਾਰਤ ਦੀ ਬੁੱਢੀ ਗੰਗਾ ਕਿਹਾ ਜਾਂਦਾ ਹੈਗਾ? ਠੀਕ ਹੈ, ਹਾਂਜੀ, ਇਹਦੀ ਇੰਪੋਰਟੈਂਸ ਕਾਰਨ, ਠੀਕ ਹੈ, ਗੋਦਾਵਰੀ ਨੂੰ ਦੱਖਣ ਭਾਰਤ ਦੀ ਬੁੱਢੀ ਗੰਗਾ ਕਿਹਾ ਜਾਂਦਾ ਹੈਗਾ। ਅਗਲਾ ਕੁਐਸਚਨ ਹੈ, ਹੇਠ ਲਿਖਿਆਂ ਵਿੱਚੋਂ ਕਿਹੜੀ ਨਦੀ ਦਾ ਪ੍ਰਭਾਵ ਪੱਛਮ ਵੱਲ ਨਹੀਂ ਹੈ? ਹਾਂਜੀ, ਇਹਨਾਂ ਵਿੱਚੋਂ ਕਿਹੜੀ ਨਦੀ ਪੱਛਮ ਵੱਲ ਨਹੀਂ ਵਹਿੰਦੀ ਹੈਗੀ? ਠੀਕ ਹੈ, ਦੇਖੋ ਪੱਛਮ ਵੱਲ ਮਤਲਬ ਇਸ ਸਾਈਡ ਤੇ, ਠੀਕ ਹੈ, ਗੋਦਾਵਰੀ ਜਿਹੜੀ ਕ੍ਰਿਸ਼ਨਾ, ਕਾਵੇਰੀ, ਮਹਾਨਦੀ ਤੇ ਗੋਦਾਵਰੀ, ਇਹ ਤੁਹਾਨੂੰ ਪਹਿਲਾਂ ਦੱਸਿਆ ਸੀ ਕਿੱਧਰ ਵੱਲ ਵਹਿੰਦੀਆਂ ਨੇ? ਪੂਰਬ ਵੱਲ। ਇਹਨਾਂ ਨੇ ਕਿਹਾ ਪੱਛਮ ਵੱਲ ਨਹੀਂ ਵਹਿੰਦੀ, ਇਹਦਾ ਮਤਲਬ ਫਿਰ ਗੋਦਾਵਰੀ ਨਹੀਂ ਵਹਿੰਦੀ, ਨਰਮਦਾ, ਤਾਪਤੀ ਤੇ ਲੂਨੀ ਇਹ ਤਿੰਨੋਂ ਪੱਛਮ ਵੱਲ ਨੂੰ ਵਹਿੰਦੀਆਂ ਨੇ। ਤੇ ਇਹਦੇ ਲਈ ਸਹੀ ਆਪਸ਼ਨ ਕਿਹੜੀ ਹੋ ਜਾਏਗੀ ਵੀ? ਸੀ ਹੋ ਜਾਏਗੀ।
ਠੀਕ, ਤਾਂ ਇਹ 40 ਕੁਐਸਚਨ ਸੀ ਅੱਜ ਦੀ ਆਪਣੀ ਵੀਡੀਓ ਦੇ ਵਿੱਚ, ਬਹੁਤ ਇੰਪੋਰਟੈਂਟ ਨੇ। 10ਵੀਂ ਜਮਾਤ ਦੀ ਜਿਹੜਾ ਪਾਰਟ 1 ਹੈ ਭੂਗੋਲ ਦੇ ਭਾਗ ਦੇ ਵਿੱਚ ਇਹਨੂੰ ਬਣਾਇਆ ਗਿਆ ਹੈ ਸਾਰੇ ਲੈਸਨਸ ਦੇ ਵਿੱਚੋਂ, ਤੇ ਉਮੀਦ ਹੈ ਵੀ ਤੁਹਾਨੂੰ ਪੇਪਰ ਦੇ ਵਿੱਚ ਇਹਦੇ ਵਿੱਚੋਂ ਕੁਝ ਜਿਹੜੇ ਕੁਐਸਚਨ ਹੈਗੇ ਪੁੱਛੇ ਜਾ ਸਕਦੇ ਹੈਗੇ। ਜਲਦੀ ਆਪਾਂ ਇਹਦਾ ਸੈਕੰਡ ਤੇ ਥਰਡ ਪਾਰਟ ਬਣਾਵਾਂਗੇ Geography ਦਾ। ਇਸ ਤੋਂ ਬਾਅਦ ਆਪਾਂ ਹਿਸਟਰੀ, ਪੋਲੀਟੀਕਲ ਸਾਇੰਸ ਤੇ ਇਕਨੋਮਿਕਸ ਵੀ ਇੱਕ ਇੱਕ ਪਾਰਟ ਦੇ ਵਿੱਚ ਵੇਖਾਂਗੇ। ਠੀਕ, ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਆਪਣੇ ਸਾਥੀਆਂ ਦੇ ਨਾਲ ਤੁਸੀਂ ਇਸ ਨੂੰ ਜ਼ਰੂਰ ਸ਼ੇਅਰ ਕਰਨਾ ਹੈਗਾ, ਤਾਂ ਜੋ ਉਹ ਵੀ ਇਹਨਾਂ ਪ੍ਰਸ਼ਨਾਂ ਨੂੰ ਪੜ੍ਹਨ, ਯਾਦ ਕਰ ਸਕਣ। ਤੇ ਨਾਲ ਹੀ ਨਾਲ ਆਪਣੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ, ਤਾਂ ਜੋ ਜਿਹੜੀਆਂ ਨਵੀਆਂ-ਨਵੀਆਂ ਵੀਡੀਓਜ਼ ਨੇ ਉਹਨਾਂ ਦੀ ਇਨਫੋਰਮੇਸ਼ਨ, ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚੇ। ਠੀਕ ਹੈ ਜੀ, thank you.